ਬੱਚੇ ਮੈਂ ਇਸ ਕਰਕੇ ਨਹੀਂ ਜੰਮੇ ਵੀ ਮੈਂ ਸਹੁੰ ਖਾਣ ਵਾਸਤੇ ਨਹੀਂ।
ਤੇ ਮੈਂ ਮੈਨੂੰ ਮਾਂ ਨੇ ਐ ਨਹੀਂ ਜੰਮਿਆ ਸੀ ਵੀ ਮੈਂ ਤੁਹਾਡੇ ਕੋਲ ਗੱਲ ਸੁਣ ਲਾਂ।
ਇਹਨਾਂ ਕੋਲ ਲਾਇਸੈਂਸ ਨਹੀਂ ਸੀਗਾ। ਮੈਂ ਇਹਨਾਂ ਨੂੰ ਕਿਹਾ, ਵੀਰ ਜੀ, ਇਹਨਾਂ ਐਸਐਚਓ ਸਾਹਿਬ ਤੇ ਗਨਮੈਨ ਨਾਲ ਗੱਲ ਕਰਾਈ। ਮੈਂ ਗੱਲ ਕੀਤੀ, ਮੈਂ ਕਿਹਾ ਇਹ ਵਿੱਚੇ ਬੋਲੀ ਗਏ ਆ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਜੇ ਤੂੰ ਮੁਲਾਜ਼ਮ ਨਾਲ ਗੱਲ ਕਰਾਉਣ ਡਿਆ ਤੇ ਮੈਨੂੰ ਗੱਲ ਕਰ ਲੈਣ ਦੇ ਯਾਰ, ਜਾਂ ਦੋ ਮਿੰਟ ਚੁੱਪ ਕਰ ਜਾ। ਤੇ ਇਹ ਬਹਿਸਬਾਜ਼ੀ ਲੈ ਤੁਸੀਂ।
ਉਹ ਕਹਿੰਦੇ ਕਿ ਨਾਮ ਦੀ ਗਲਤ ਬੋਲੇ ਜੀ।
ਮੈਂ ਮੈਂ ਨਹੀਂ ਮੈਂ ਨਹੀਂ ਕੋਈ ਲ- ਲਫ਼ਜ਼ ਬੋਲਿਆ।
ਭਾਈ ਚੱਲ ਤੋਂ ਜਾ ਕੇ ਪੁੱਛ ਸਕਦੇ ਜੀ।
ਨਹੀਂ, ਤੁਸੀਂ ਗੱਲ ਨਹੀਂ ਕਹੀ।
ਮੈਂ ਨਹੀਂ, ਮੈਂ ਨਹੀਂ ਕਹੀ।
ਉਹ ਕਹਿੰਦਾ ਕਿ ਨਾ ਮੈਂ ਗੁਰਦੁਆਰੇ ਵੀ ਚੜ ਸਕਦਾ ਵਾਂ।
ਚੜ ਜੇ।
ਮੈਨੂੰ ਕੋ ਤੁਸੀਂ ਸਹੁੰ ਖਾ
ਕਿਉਂਕਿ ਬੱਚਿਆਂ ਬੱਚਿਆਂ ਦਾ ਇਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਹੁੰਦਾ, ਬੱਚੇ ਨਹੀਂ ਕੋਈ ਲੈ ਕੇ ਚੜਦਾ।
ਮੈਨੂੰ ਸਹੁੰ ਲੱਗੇ ਤਾਂ ਬੰਦੇ
ਠੀਕ ਹੈ, ਬ- ਬ- ਬੱਚੇ ਮੇਰੇ ਬੱਚੇ ਮੈਂ ਇਸ ਕਰਕੇ ਨਹੀਂ ਜੰਮੇ ਵੀ ਮੈਂ ਸਹੁੰ ਖਾਣ ਵਾਸਤੇ ਨਹੀਂ।
ਤੇ ਮੈਂ ਮੈਨੂੰ ਮਾਂ ਨੇ ਐ ਨਹੀਂ ਜੰਮਿਆ ਸੀ ਵੀ ਮੈਂ ਤੁਹਾਡੇ ਕੋਲ ਗੱਲ ਸੁਣ ਲਾਂ ਰਗੜਨ ਦੀ।
ਹੈ ਸਰ।
ਰਗੜਨ ਦੀ ਗੱਲ ਨਹੀਂ ਮੈਂ ਕੀਤੀ ਸੀ।
ਅਪਾਇੰਟਮੈਂਟ ਸੀ, ਉਹਨਾਂ ਨੂੰ ਮੈਂ ਕਿਹਾ ਵੀ ਏ।
ਮੈਂ ਕਿਹਾ, ਮੈਂ
ਤੇ ਮੈਂ ਐਸਐਚਓ ਤੇ ਗਨਮੈਨ ਦੇ ਕਹਿਣ ਤੇ ਭੇਜਿਆ, ਮੈਂ ਉਦਾਂ ਚਲਾਨ ਕਰ ਦੇਣਾ ਸੀ।
ਤੇ ਕਰ ਦੋ ਭਾਜੀ, ਮੈਂ ਤਾਂ ਕਿਹਾ ਸੀ ਕਰ ਦੋ।
ਆਪਣਾ ਵੱਡੇ ਵੱਡੇ ਅਫਸਰਾਂ ਵੱਲੋਂ ਹਦਾਇਤਾਂ।
ਮੈਂ ਤਾਂ ਕਿਹਾ ਸੀ।
ਹਾਂ, ਹਾਂ। ਨਹੀਂ, ਅਸੀਂ
ਭਾਜੀ ਕੁਛ ਨਹੀਂ ਹੋਇਆ।
ਬਹਿਸ ਹੋਈ ਆ ਕਿ ਇਹਨਾਂ ਨੇ ਇੰਨੀ ਗੱਲ
ਭਾਜੀ ਮੈਨੂੰ ਕਹਿੰਦੇ ਨੇ ਤੈਨੂੰ ਰਗੜਨਾ।
ਨਹੀਂ ਹੋਇਆ ਐਵੇਂ। ਮੈਂ ਐਸਐਚਓ ਐਸਐਚਓ ਤੇ ਗਨਮੈਨ ਨਾਲ ਗੱਲ ਹੋ ਕੇ ਅਹ, ਰ- ਰਗੜਨ ਬਾਰੇ ਕਹਿ ਦੂੰ ਕੋਈ?
ਭਾਜੀ ਮੈਂ ਆਪਣੇ ਗਾਰਡ ਨਾਲ ਕਹਿ ਰਿਹਾ।
ਅਹ, ਲੈ ਮੈਂ ਮੇਰੀ ਗੱਲ ਕਰਾ, ਕਰਨ ਕਰਨਾ ਗੱਲ ਕਰਾ।
ਕੀ ਕਹਿਣਾ ਕਰਨ ਮੈਨੂੰ
ਕੌਣ ਲਾਗੇ, ਕੌਣ ਹੀ ਹੋਰ?
ਕੋ ਗੁਰਮੀਤ ਐਸਆਈ।
ਭਾਜੀ ਨਹੀਂ ਸੀਗੇ ਉਹ ਉਹ ਕੋਈ ਲੇਡੀ ਲੇਡੀਜ਼ ਖੜੀ, ਉਹ ਬੜਾ ਸਾਈਡ ਤੇ ਖਲੋਤੇ ਸਾਰੇ। ਇਕੱਲਿਆਂ ਨੇ ਮੈਨੂੰ ਕੀਤਾ। ਲਾਗੇ ਕੰਨਾਂ ਜਿਹੜੇ ਸਮਾ- ਮੈਲ ਸਾਫ਼ ਕਰਦੇ, ਉਹ ਲਾਗੇ ਮੇਰੇ ਖੜੇ ਨੇ, ਉਹਨਾਂ ਨੂੰ ਪੁੱਛ ਸਕਦੇ ਜਾ ਕੇ ਤੁਸੀਂ।
ਕੌਣ ਕੌਣ ਖਲੋਤੇ ਲੱਗੇ?
ਜਿਹੜੇ ਮੈਲ ਕੱਢਦੇ ਨੇ ਕੰਨਾਂ ਦੇ ਵਿੱਚ ਤੁਹਾਡੇ ਲਾਗੇ ਦੇ ਨਾਲ ਹੀ ਬੈਠੇ ਹੁੰਦੇ, ਉਹਨਾਂ ਨੂੰ ਪੁੱਛ ਲਿਆ ਭਾਜੀ ਮੈਂ ਕੀ ਕਿਹਾ। ਮੈਂ ਕਿਹਾ ਮੇਰੀ ਵਾਈਫ ਨਾਲ ਆ।
ਚਲ ਆਓ ਚੱਲੀਏ, ਆਓ ਆਓ ਆ ਚੱਲੀਏ, ਆ ਜਾਓ।
ਚਲੋ।
ਤੁਸੀਂ ਇੰਨੀ ਗੱਲ ਨਹੀਂ ਕਹੀ।
ਨਾ, ਮੈਂ ਨਹੀਂ ਕਹੀ। ਆ ਆ ਚੱਲੀਏ, ਆ ਜਾਓ।
ਮੇਰਾ ਨਾਮ ਯਤੁਲ ਕੁਮਾਰ।
ਕੀ ਗੱਲ ਹੋਈ?
ਗੱਲ ਇੱਦਾਂ ਜੀ, ਮੈਂ ਆਪਣੇ ਨਾਲ ਦੀ ਨਾਲ ਜਾ ਰਿਹਾ ਸੀ ਕਿ ਮੇਰਾ ਉਹਦਾ ਟੈਸਟ ਸੀਗਾ ਏਅਰ ਦਾ, ਤੇ ਆ ਵੀ ਭਾਜੀ ਹੁਣੀ ਇੱਥੇ ਨਾਕਾ ਲਾ ਕੇ ਬੈਠੇ ਸੀਗੇ ਫੌਜੀ ਢਾਬੇ ਦੇ ਬਿਲਕੁਲ ਬਾਹਰ, ਪੀਵੀਐਸ ਸਿਨੇਮੇ ਦੇ ਬਾਹਰ। ਤੇ ਮੈਨੂੰ ਨਾਕੇ ਤੇ ਰੋਕ ਕੇ ਕਹਿੰਦੇ ਵੀ ਆਪਣੇ ਕਾਗਜ਼ ਚੈੱਕ ਕਰਾ। ਮੈਂ ਕਾਗਜ਼ ਚੈੱਕ ਕਰਾਤੇ, ਮੈਂ ਨਾਲ ਦੀ ਮੇਰੇ ਸਾਹਮਣੇ ਸਾਈਡ ਤੇ ਖੜੀ ਆ। ਤੇ ਮੈਂ ਉਹਨਾਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਭਾਜੀ, ਇੱਕ ਨਾਰਮਲੀ ਵੇ ਨਾਲ ਪੁੱਛਿਆ ਵੀ ਭਾਜੀ ਤੁਸੀਂ ਟ੍ਰੈਫਿਕ ਚੋਂ ਕਿ ਆਪਣਾ ਨਾਕੇ ਤੇ ਹੋ, ਆਪਣਾ ਠੇ- ਥਾਣੇ ਤੋਂ ਹੋ? ਤੇ ਲਾਗੇ ਏਐਸਆਈ ਸਾਹਿਬ ਖੜੇ ਸੀ, ਉਹ ਮੈਨੂੰ ਕਹਿੰਦੇ ਵੀ ਆਪਾਂ ਨਾ ਵੀਰੇ ਚੌਂਕੀ ਆਪਣਾ ਚੌਂਕੀ ਤੋਂ ਹੋ। ਆਵੇ ਇਹਦਾ ਕਿਹਦਾ ਬੋਲਦਾ ਵਾ, ਚੌਂਕੀ ਤੋਂ ਹੋ। ਮੈਂ ਕਿਹਾ ਜੀ ਚਲੋ, ਮੈਂ ਮੇਰੇ ਭਾਈ ਨੇ ਵੱਡੇ ਕਰਨ ਵੀਰ ਰਾਮਬਾਗ ਤੋਂ ਆ, ਗੱਲ ਕਰ ਲਓ। ਮੈਂ ਗੱਲ ਕਰਾਤੀ। ਅੱਗੇ ਮੈਨੂੰ ਪਤਾ ਕਹਿੰਦਾ ਕਿੱਦਾਂ ਤੈਨੂੰ ਅਧਿਕਾਰ ਕਾਹਦਾ ਕਹਿੰਦਾ ਪੁੱਛਣ ਦਾ? ਮੈਂ ਵਰਦੀ ਪਾਈ, ਤੁਹਾਨੂੰ ਦਿਖਦਾ ਨਹੀਂ ਮੈਂ ਪੁਲਿਸ ਦੀ ਵਰਦੀ ਪਾਈ ਆ? ਠੀਕ ਹੈ। ਅੱਗੇ ਮੈਨੂੰ ਕਹਿੰਦਾ ਤੂੰ ਮੇਰੇ ਨਾਲ ਕਿੱਦਾਂ ਵੇਰ ਦਿੰਦਾ? ਤੇ ਫਿਰ ਜੇ ਤੁਹਾਨੂੰ ਚੰਗਾ ਲੱਗਾ ਵਾ ਵੀ ਤੁਸੀਂ ਮੇਰਾ ਚਲਾਨ ਕਰ ਦਿੰਦੇ। ਮੈਂ ਕਿਹਾ ਲਾਇਸੈਂਸ ਦਾ ਚਲਾਨ ਕਰ ਦਿਓ, ਕੋਈ ਗੱਲ ਨਹੀਂ।
ਫੇਰ ਕੀ?
ਤੇ ਕਹਿੰਦਾ ਮੈਂ ਚਲਾਨ ਨਹੀਂ ਕੱਟਦਾ, ਦੌੜ ਜਾ ਤੇ ਰਗੜ ਦੂੰਗਾ ਜੀ।
ਕਿਹਦੇ ਐਸਆਈ ਨੇ ਕਿਹਾ ਤੁਹਾਨੂੰ?
ਮੈਨੂੰ ਐਸਾ ਨਹੀਂ ਪਤਾ ਜੀ। ਆ ਭਾਜੀ ਹੁਣ ਸਾਹਮਣੇ ਖੜੇ, ਦੇਖੋ ਜੀ, ਕੋਈ ਨਾਂ ਨਹੀਂ ਆ, ਵਰਦੀ ਪਾਈ ਹੋਈ ਆ। ਆ ਚੌਂਕੀ ਆਪਣਾ ਬੱਸ ਸਟੈਂਡ।
ਰਹੀਏ ਤੁਹਾਨੂੰ ਰੱਬ ਨੇ ਜੇਕਰ ਤੁਹਾਨੂੰ ਉਹਦੇ ਬਖਸ਼ੀ ਤੇ ਪਬਲਿਕ ਵਾਸਤੇ ਬਖਸ਼ੀ, ਇਹ ਨਹੀਂ ਕਿ ਅਸੀਂ ਪਬਲਿਕ ਨਾਲ ਮਿਸਬਿਹੇਵ ਕਰਦੇ।
ਰਗੜਨ ਦਾ ਮਤਲਬ ਕੀ? ਰਗੜਨਾ ਰਗੜਨ ਦਾ ਮਤਲਬ ਕੀ?
ਜੇ ਤੇ ਤੂੰ ਕਹੇ ਨਾ ਵੀ ਵੀਰ ਆ, ਇਹਨਾਂ ਦੇ ਆਖੇ ਵੀਰ
ਕਹਿੰਦਾ ਤੂੰ ਕੌਣ ਆ? ਕਹਿੰਦਾ ਤੂੰ ਕੌਣ ਆ?
ਭਾਜੀ ਗੱਲ
ਤੂੰ ਕੌਣ ਆ ਕਹਿੰਦਾ?
ਜੇ ਤੂੰ ਕਹੇ ਵੀ ਮਾਫੀ ਮੰਗ।
ਭਾਜੀ ਮੈਂ ਮਾਫੀ ਮੰਗਾਉਣਾ ਨਹੀਂ, ਮੈਂ ਕਾਹਦੇ ਵਾਸਤੇ ਆਇਆ? ਮੈਂ ਮਾਫੀ ਮੂਫੀ ਮੰਗਾਉਣ ਨਹੀਂ ਆਇਆ। ਮੈਂ ਕਹਿੰਦਾ ਪਿਆ ਮੈਨੂੰ ਜਿੱਥੋਂ ਤੱਕ ਜਾਣਾ ਪਏਗਾ ਮੈਂ ਉੱਥੋਂ ਤੱਕ ਵੀ ਜਾਊਂਗਾ, ਜਿੱਥੋਂ ਤੱਕ ਵੀ ਜਾਣਾ ਪਏਗਾ ਮੈਂ ਜਾਊਂਗਾ ਉੱਥੋਂ ਤੱਕ ਵੀ। ਮੈਂ ਕੋਈ ਗਲਤ ਨਹੀਂ ਸੀਗਾ ਉੱਥੇ।
ਕਿਉਂ ਕਰਨੀ ਗਲਤੀ ਵੀ ਕੀਤੀ ਤੇ ਮੈਂ ਚੱਕਣਾ
ਕਿਸੇ ਦੇ
ਹੈਂ, ਮੇਰੀ ਫੈਮਿਲੀ ਨਾਲ ਹੋਰ ਤੂੰ ਬਾਕੀ ਨੂੰ ਭੇਜੀ ਜਾਂਦਾ ਪਿਆ ਸਾਲ।
ਵੀ ਉਹ ਚੀਜ਼ ਨਹੀਂ ਹੋਣੀ।
ਮੈਨੂੰ ਤਾਂ ਵੇਖ ਵੀ ਮੈਂ ਕੌਣ ਆ। ਮੈਨੂੰ ਕਹਿੰਦਾ ਤੂੰ ਕੌਣ ਆ, ਤੂੰ ਕੌਣ ਆ?
ਕੀ ਯਾਰ ਕੀ
ਕਹਿੰਦਾ ਤੇਰੇ ਕੋਲ ਕਾਹਦੀ ਪਾਵਰ ਹੈਗੀ? ਕਹਿੰਦਾ ਤੂੰ ਮੈਨੂੰ ਪੁੱਛਣ ਡਿਆ। ਦੱਸੋ ਇਹ ਗੱਲ ਭਾਜੀ, ਮੈਂ ਪ੍ਰਮਾਤਮਾ ਜਾਣਦਾ ਏ।
ਭਾਜੀ, ਨਾਰਮਲ ਆਪਾਂ ਲੋਕਾਂ ਦੀ ਸੇਵਾ ਵਾਸਤੇ ਆ ਕਿ ਰਗੜਨ ਵਾਸਤੇ ਹੈਗੇ ਆ?
ਲਾਇਸੈਂਸ ਇਹਨੂੰ ਪੁੱਛਿਆ ਹੈਗਾ ਸੀ?
ਆਮ ਬੰਦੇ ਨੂੰ ਰਗੜਨ ਵਾਸਤੇ ਹੈਗੇ ਆ?
ਨਹੀਂ ਗਾ ਭਾਜੀ, ਮੈਂ ਕਹਿੰਦਾ ਲਾਇਸੈਂਸ ਨਹੀਂ
ਲਾਇਸੈਂਸ ਹੈਗਾ?
ਤੁਸੀਂ ਇੰਨੀ ਗੱਲ ਆਖੀ ਕਿ ਇਹਨੂੰ ਮੈਂ ਤੈਨੂੰ ਰਗੜ ਦੇਵਾਂਗਾ, ਨਿਕਲ ਜਾ।
ਗਾ, ਤੁਸੀਂ ਚਲਾਨ ਕਰ ਦੋ।
ਨਹੀਂ, ਇਹਨੂੰ ਮੈਂ ਇੰਨੀ ਗੱਲ ਕਹੀ, ਮੈਂ ਕਿਹਾ ਵੀ ਗੱਲ ਸੁਣ, ਜਾਂ ਤਾਂ ਮੈਨੂੰ ਗੱਲ ਕਰ ਲੈਣ। ਮੈਂ ਇਹਨੂੰ ਤਿੰਨ ਵਾਰ ਫੋਨ ਫੜਾ ਦਿੱਤਾ।
ਭਾਜੀ, ਮੈਂ ਰਗੜਨ ਦੀ ਗੱਲ ਪੁੱਛ ਰਿਹਾ ਭਾਜੀ।
ਹਾਂ, ਹੁਣ ਮੈਨੂੰ ਇਹ ਦੱਸੋ, ਤੁਸੀਂ ਉਹਨੂੰ ਰਗੜਨ ਦੀ ਗੱਲ ਕੀਤੀ ਕੋਈ ਤੇ ਫਿਰ ਐਵੇਂ ਆ ਕੇ ਤੁਹਾਡੇ ਨਾਲ ਐਵੇਂ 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 ਵਰੀ ਜਾਂਦਾ ਪਿਆ।
ਮੈਂ ਨਹੀਂ ਕੋਈ ਗੱਲ- ਮੈਂ ਨਹੀਂ ਕੋਈ ਗੱਲ ਹਾਂਜੀ, ਉਹ ਕਰੀ ਜਾਂਦੇ, ਕੋਈ ਗੱਲ।
ਆਪਾਂ ਨਾ ਆਪਾਂ ਆਪਣੇ ਲਿਹਾਜ਼ੇ ਚ ਰਹੀਏ, ਆਪਾਂ ਆਪਣੀ ਜੌਬ ਕਰਦੇ ਆ, ਆਪਾਂ ਆਪਣੇ ਤਰੀਕੇ ਚ ਰਹੀਏ, ਠੀਕ ਆ?
ਆਪਾਂ ਵੀਰੇ ਆਪਾਂ ਜੌਬ ਕਰਦੇ ਆ, ਆਪਾਂ ਆਪਾਂ ਕਿਸੇ ਨੂੰ ਮਾੜਾ ਨਹੀਂ ਬੋਲਦੇ।
ਤੁਸੀਂ ਪਬਲਿਕ ਸਰਵੈਂਟ ਹੈਗੇ ਹੋ,
ਪਬਲਿਕ
ਭਾਜੀ ਮੈਨੂੰ ਭਾਜੀ ਮੈਂ
ਠੀਕ ਹੈ?
ਮੁਲਾਜ਼ਮ ਨਾਲ ਗੱਲ ਕੀਤੀ,
ਤੁਹਾਨੂੰ
ਸਹੁੰ ਖਾ ਲੈਣਾ,
ਕਰਨਾ
ਹਾਂ,
ਮੈਨੂੰ ਆਪਣੇ ਬੱਚਿਆਂ ਦੀ,
ਕਰਨਾ ਕਰਨਾ ਮੇਰੀ ਗੱਲ
ਤੁਸੀਂ ਪਬਲਿਕ ਸਰਵੈਂਟ
ਮੈਨੂੰ
ਕਰਾਓ।
ਹੈਗੇ ਹੋ, ਤੁਸੀਂ ਮਿਸਬਿਹੇਵ ਨਹੀਂ ਏਦਾਂ ਕਰ ਸਕਦੇ ਕਿਸੇ ਦੇ ਨਾਲ ਭਾਜੀ।
ਮਾਂ ਪਿਓ ਦੀ ਸਹੁੰ ਲੱਗੇ ਆਪਣੀ, ਮੈਨੂੰ ਆਪਣੇ ਮਾਂ ਪਿਓ ਦੀ ਸਹੁੰ ਲੱਗੇ, ਤੁਸੀਂ ਆਪਣੇ ਬੱਚਿਆਂ ਦੀ ਸਹੁੰ ਖਾ ਲਓ। ਭਾਜੀ ਨਹੀਂ ਕਿਹਾ ਮੈਂ,
ਦੱਸੋ, ਅਗਲਾ ਸਹੁੰ ਖਾਣ ਡਿਆ,
ਕਿਉਂ ਬੱਚੇ ਬੱਚਿਆਂ ਦੇ ਕਾਹਦੇ ਵਾਸਤੇ ਸੌਂਗਾ?
ਤੇ ਮੈਂ ਆਪਣੇ ਆਪਣੇ ਪਰਿਵਾਰ ਦੀ ਸਹੁੰ ਖਾ ਲੈਣਾ, ਤੁਸੀਂ ਮੈਨੂੰ ਇੰਨੀ ਗੱਲ ਕਹੀ ਆ।
ਕਿਉਂ ਬੱਚੇ ਬੱਚਿਆਂ ਨੇ ਮੇਰੇ ਨੇ ਕੀ ਕੀਤਾ?
ਠੀਕ ਹੈ ਨਾ? ਆਪਾਂ ਮਿਸਬਿਹੇਵ ਨਹੀਂ ਕਰ ਸਕਦੇ ਕਿਸੇ ਦੇ ਨਾਲ, ਜਿਹੜਾ ਮਿਸਬਿਹੇਵ ਤੁਸੀਂ ਕਰਦੇ ਪਏ ਹੋ।
ਮੈਨੂੰ ਕਹਿੰਦਾ ਤੈਨੂੰ ਮੈਂ ਰਗੜਨਾ ਜੇ। ਭਾਜੀ ਮੈਂ ਹਾਈ ਕੋਰਟ ਤੋਂ ਆਇਆ
ਕਿਸੇ ਦਾ ਨਹੀਂ ਪਤਾ ਮੇਰੇ ਕੋਲ ਨਹੀਂ ਜੇ।
ਆਪਣੀ ਗੱਲ ਦਾ ਅਪੋਲੋਜਾਈਜ਼ ਕਰਦੇ ਹੋ ਕਿ ਨਹੀਂ, ਕਿ ਮੇਰੇ ਕੋਲ ਗਲਤੀ ਹੋਈ ਹੈ?
ਜੇ, ਹਾਈ ਕੋਰਟ ਹੀ ਜਾਊਂਗਾ ਮੈਂ। ਮੈਂ ਤੁਹਾਨੂੰ ਕਹਿਣਾ ਮੈਂ ਹਾਈ ਕੋਰਟ ਹੀ ਜਾਊਂਗਾ ਰਗੜਨ ਦੇ ਕਰਕੇ।
ਨਹੀਂ ਹੋਈ, ਠੀਕ ਹੈ?
ਹੈਂ, ਮੈਂ ਪਾਗਲ ਆ, ਮੈਂ ਆ ਗਿਆ ਇੱਥੇ।
ਤੁਸੀਂ ਆਪਣਾ ਗਲਤੀ ਆਪਣੀ ਗੱਲ ਨੂੰ ਐਕਸੈਪਟ ਕਰ ਲਓ ਕਿ ਯਾਰ ਮੇਰੇ ਕੋਲ ਗਲਤੀ ਹੋ ਗਈ ਹੈ,
ਹਾਈ ਕੋਰਟ ਚੱਲ, ਹਾਈ ਕੋਰਟ
ਮੈਂ ਕਹੂੰਗਾ, ਮੈਂ ਸਿੱਧਾ ਸਾਡੇ ਵਿੱਚ ਪਾਉਂਗਾ।
ਗੱਲ ਖਤਮ ਹੋ ਜਾਂਦੀ ਹੈ।
ਹਾਂ
ਤੁਸੀਂ ਆਪਣੀ ਗਲਤੀ ਨੂੰ ਅਪੋਲੋਜਾਈਜ਼ ਕਰੋ, ਠੀਕ ਹੈ, ਮੇਰੇ ਕੋਲ ਗਲਤੀ ਹੋ ਗਈ ਯਾਰ, ਹੋ ਕੀ ਜਾਂਦਾ ਯਾਰ?
ਹਾਂ, ਤੇ ਫਿਰ ਕਹੀ ਜਾਂਦਾ ਮੈਂ ਨਹੀਂ ਕਿਹਾ।
ਇਹਦਾ ਮਤਲਬ ਇਹ ਥੋੜੀ ਨਾ ਹੈਗਾ ਨਾਲੇ ਆਪਾਂ ਚੋਰ ਬਣੀਏ ਤੇ ਨਾਲੇ ਆਪਾਂ ਚਤਰ ਬਣੀਏ।
ਮੈਂ ਕਿਉਂ ਆਊਂਗਾ ਭਾਜੀ? ਮੈਨੂੰ ਮੈਂ ਕੋ ਪਾਗਲ ਆ, ਮੈਂ ਆਊਂਗਾ ਇੱਥੇ? ਹੈਂ, ਮੈਂ ਪਾਗਲ ਆ?
ਉੱਥੇ ਉੱਥੇ ਬਾਹੂ ਤੂੰ ਘਰ ਆਇਆ ਨਾ, ਉੱਥੇ ਲੈ ਕੇ ਪਤਾ ਆਹੋ
ਦਸ ਬੰਦਿਆਂ ਨੇ ਮੈਨੂੰ ਕਿਹਾ, ਕਹਿੰਦਾ ਬੰਦਾ ਹੈ ਹੀ ਇਦਾਂ ਦਾ ਆ। ਦਸ ਬੰਦਿਆਂ ਨੇ ਕਿਹਾ ਭਾਜੀ ਮੈਨੂੰ ਇਦਾਂ।
ਚਲੋ ਵੇਖੋ ਤੇ ਕੀ ਕਹਿੰਦਾ ਜਾਂ ਮਿਲਾ ਮਿਲ ਕੇ ਬੰਦਾ।
ਆ ਆ ਚੱਲ ਗਿਆ, ਆ ਮੈਡਮ ਆ ਚੱਲ ਗਿਆ,
ਮੈਂ ਸਦਾਈ ਨਹੀਂ ਨਾ ਬੈਠਾ ਤੇ ਮੈਂ ਕਹਿ ਦੂੰਗਾ ਭਾਜੀ ਕੋਈ ਗੱਲ ਨਹੀਂ। ਇਹ ਤੁਹਾਡਾ ਗੱਲ ਕਰਾਤੀ, ਮੈਂ ਤੂੰ ਛੱਡਿਆ ਕਿਉਂ? ਮੈਂ ਚਲਾਨ ਕੱਟ ਤੈਨੂੰ ਆਣੇ ਕਦੀ ਗਏ ਨਹੀਂ ਤੇ
ਆ ਚੱਲ ਗਿਆ, ਤੁਹਾਨੂੰ ਸਿਖਾ ਦਿੰਦਾ।
ਮੇਰੀ ਦੱਸੋ, ਮੈਂ ਸਦਾਈ ਆ?
ਗੱਲ ਤਾਂ ਸੁਣ ਲੈ, ਤੁਹਾਡੇ ਨਾਲ ਗੱਲ ਕਰਾਉਣ ਡਿਆ।
ਹਾਂ, ਕੈਂਸਲ ਹੋਈ।
ਫਿਰ ਗੱਲ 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 ਕਰਨ ਦੇਣੀ ਚਾਹੀਦੀ।
ਉਹ ਤੋਂ ਮੈਨੂੰ ਕਹਿੰਦਾ ਤੈਨੂੰ ਰਗੜਨਾ, ਦੌੜ ਜਾ ਆਰਸੀ ਫੜਾ ਕੇ।
ਉਹ ਨਹੀਂ ਨਹੀਂ, ਗੱਲ ਸੁਣ, ਇਹ ਆ ਵੇ ਏਦਾਂ ਹੀ ਬੋਲੀ ਗਿਆ,
ਭਾਜੀ ਤੁਸੀਂ ਮੇਰੇ ਨਾਲ ਇਕੱਲੇ ਚੱਲ ਜਾਓ, ਇਹਨੂੰ ਉੱਥੇ ਰਹਿਣ ਦਿਓ, ਤੁਸੀਂ ਮੇਰਾ ਦੋ ਮਿੰਟ ਇਕੱਲੇ ਚੱਲੋ, ਤੁਹਾਨੂੰ ਦੱਸ ਦਿੰਦਾ।
ਭਾਜੀ, ਉਹ ਉਦਾਂ ਦਾ ਹੈ ਨਹੀਂ, ਉਹ ਕਦੀ ਵੀ ਇਦਾਂ ਦੀ ਗੱਲ ਖਿੱਚਣ ਵਾਲਾ ਨਹੀਂਗਾ।
ਬੰਦੇ ਸੱਦ ਲੈਂਦੇ ਆਪਾਂ।
ਸਾਨੂੰ ਇਸ ਚੀਜ਼ ਦਾ ਪਤਾ ਆ, ਉਹ ਅਸੀਂ ਉਹਦੇ ਨਾਲ ਰਹਿੰਦੇ ਬਹਿੰਦੇ ਆ, ਪਰ ਕੋਈ ਜ਼ਰੂਰ ਕੋਈ ਗੱਲ ਹੋਈ ਜਿਹਦੇ ਕਰਕੇ ਉਹ ਆਇਆ ਆ, ਜਿਹਦੇ ਕਰਕੇ ਉਹ ਆਇਆ ਆ।
ਏਦਾਂ ਹੀ ਬੋਲੀ, ਏਦਾਂ ਹੀ ਬੋਲੀ ਗਿਆ। ਮੈਂ ਮੈਂ ਤੁਹਾਡੇ ਨਾਲ ਫੋਨ ਤੇ।
ਭਾਜੀ ਤੁਸੀਂ ਹੁਣ ਬਹੁਤ ਜ਼ਿਆਦਾ ਪੋਲਾਈਟ ਬੋਲਦੇ ਪਏ, ਬਹੁਤ ਜ਼ਿਆਦਾ ਪੋਲਾਈਟ।
ਮੈਂ ਸਮਝ ਸਕਦਾ ਇਸ ਚੀਜ਼ ਨੂੰ
ਮੈਨੂੰ ਤੁਸੀਂ ਬੋਲਦੇ ਨਾ ਆਹ ਨਾਲ ਹੋਇਆ ਪਹਿਲਾਂ ਤੁਹਾਨੂੰ ਮੈਂ ਮੱਥਾ ਟੇਕ ਕੇ ਭਾਈ ਮੈਂ ਚੱਲਿਆ ਜੀ, ਕੋਈ ਗੱਲ ਨਹੀਂ।
ਭਾਜੀ। ਉਹ ਤੇ ਮਾਲਕ, ਉਹ ਤੇ ਸਰਕਾਰ।
ਅੱਜ ਮੈਂ ਤੁਹਾਨੂੰ ਹੁਣ ਤਾਂ ਪੋਲਾਈਟ ਬੋਲਦੇ ਪਏ।